ਗੁਰਮੁਖ ਸਿੰਘ, ਘੁੰਗਰਾਲੀ ਦਾੜ੍ਹੀ ਵਾਲਾ ਉਹ ਲੰਬਾ ਜਿਹਾ ਮੁੰਡਾ, ਉਹਨਾਂ ਵੇਲਿਆਂ ਦੀ ਸਭ ਤੋਂ ਵੱਧ ਸੋਹਣੀ ਪੋਚਵੀਂ ਜਿਹੀ ਪੱਗ ਬੰਨ੍ਹਿਆ ਕਰਦਾ ਸੀ। ਮੇਰੀਆਂ ਨਾਲ ਦੀਆਂ ਉਸਨੂੰ ਪਾਠੀ ਆਖ ਛੇੜਿਆ ਕਰਦੀਆਂ। ਰੋਜ਼ ਪੰਦਰਾਂ ਕਿਲੋਮੀਟਰ ਦੂਰੋਂ ਪੁਰਾਣੇ ਜਿਹੇ ਸਾਈਕਲ 'ਤੇ ਆਇਆ ਕਰਦਾ ਸੀ। ਨੈਣ ਕਈ ਵਾਰ ਮਿਲੇ, ਪਰ ਫਾਈਨਲ ਦੀ ਫੇਅਰਵੈੱਲ ਪਾਰਟੀ ਵਿੱਚ ਉਸਨੇ ਮੇਰੇ ਨਾਲ ਪਹਿਲੀ ਤੇ ਆਖ਼ਰੀ ਵਾਰ ਗੱਲ ਕੀਤੀ। ਆਖਣ ਲੱਗਾ, "ਜੇ ਠੀਕ ਸਮਝੋਂ ਤਾਂ ਅੱਗੋਂ ਵੀ ਆਪਣੇ ਬਾਰੇ ਦੱਸਦਾ ਰਿਹਾ ਕਰਾਂਗੇ।" ਨਾਲ ਹੀ ਰੁੱਕੇ ਵਿੱਚ ਲਿਖਿਆ ਕਿੰਨਾ ਕੁਝ ਅਤੇ ਆਪਣੇ ਪਿੰਡ ਦਾ ਐਡਰੈੱਸ ਮੈਨੂੰ ਫੜਾ ਗਿਆ। ਮੇਰੇ ਵੱਡੇ-ਵੱਡੇ ਸੁਪਨਿਆਂ ਅੱਗੇ ਮਿੱਟੀ-ਘੱਟੇ ਅਤੇ ਗੋਹੇ ਨਾਲ ਲਿੱਬੜੀਆਂ ਉਸ ਦੀਆਂ ਭਵਿੱਖ ਦੀਆਂ ਲਕੀਰਾਂ ਤੁੱਸ ਜਿਹੀਆਂ ਲੱਗੀਆਂ। ਮੈਂ ਰੁੱਕਾ ਪਾੜਿਆ ਨਾ। ਸੋਚਿਆ, ਨਾਲ ਦੀਆਂ ਨੂੰ ਵਿਖਾਵਾਂਗੀ ਤਾਂ ਥੋੜ੍ਹਾ ਹਾਸਾ-ਠੱਠਾ ਕਰ ਲੈਣਗੀਆਂ। ਨਾਲ ਦੀਆਂ ਕਿੰਨਾ ਕੁਝ ਲਿਖਿਆ ਦੇਖ ਬੜਾ ਹੱਸੀਆਂ। ਕੁਝ ਨੇ ਟਿੱਚਰ ਵੀ ਕੀਤੀ। ਆਖਿਆ, ਤਾਂ ਕੀ ਹੋਇਆ ਜੇ ਪਿੰਡੋਂ ਆਉਂਦਾ ਏ। ਸੂਰਤ ਅਤੇ ਸੀਰਤ ਦਾ ਤਾਂ ਮਾੜਾ ਨਹੀਂ। ਪਰ ਉਹਨੀਂ ਦਿਨੀਂ ਮੇਰਾ ਦਿਮਾਗ਼ ਸੱਤਵੇਂ ਅਸਮਾਨ 'ਤੇ ਹੋਇਆ ਕਰਦਾ ਸੀ। ਪਤਾ ਨਹੀਂ ਮੈਂ ਉਹ ਰੁੱਕਾ ਕਦੋਂ ਤੇ ਕਿੱਥੇ ਪਾੜ ਕੇ ਸੁੱਟ ਦਿੱਤਾ। ਤਾਇਆ-ਮਾਮਿਆਂ ਅਤੇ ਦੀਆਂ ਜ਼ਿਆਦਾਤਰ ਧੀਆਂ ਬਾਹਰ ਹੀ ਸਨ। ਉਹਨਾਂ ਦਾ ਰਹਿਣ-ਸਹਿਣ, ਵਿਚਰਨ ਦਾ ਸਲੀਕਾ, ਵਿਆਹ-ਮੰਗਣੇ 'ਤੇ ਅਕਸਰ ਹੀ ਹੁੰਦੀ ਉਹਨਾਂ ਦੀ ਖ਼ਾਸ ਤਰ੍ਹਾਂ ਦੀ ਖਾਤਰਦਾਰੀ ਅਤੇ ਉਹਨਾਂ ਦੇ ਵਾਲਾਂ, ਕੱਪੜਿਆਂ ਵਿੱਚੋਂ ਆਉਂਦੀ ਇੱਕ ਵੱਖਰੀ ਤਰ੍ਹਾਂ ਦੀ ਵਚਿੱਤਰ ਜਿਹੀ ਖੁਸ਼ਬੂ ਮੈਨੂੰ ਹਮੇਸ਼ਾ ਹੀ ਆਕਰਸ਼ਿਤ ਕਰਿਆ ਕਰਦੀ। ਉਹ ਅਕਸਰ ਹੀ ਬਾਹਰ ਦੇ ਮਾਹੌਲ, ਰਹਿਣੀ-ਸਹਿਣੀ, ਉੱਚੀਆਂ ਇਮਾਰਤਾਂ, ਦਰਿਆਵਾਂ, ਝੀਲਾਂ, ਗੋਰੇ-ਗੋਰੀਆਂ ਦੀ ਗੱਲ ਕਰਿਆ ਕਰਦੀਆਂ। ਫਿਰ ਛਿਆਸੀ ਵਿੱਚ ਆਈ ਲੌਂਗ ਦੇ ਲਿਸ਼ਕਾਰੇ ਵਾਲਾ ਕੈਨੇਡਾ ਤੋਂ ਆਇਆ ਰਾਜ ਬੱਬਰ ਮੈਨੂੰ ਮੇਰਾ ਸੁਪਨਿਆਂ ਦਾ ਸ਼ਹਿਜ਼ਾਦਾ ਲੱਗਿਆ। ਮਗਰੋਂ ਸਤਾਸੀ-ਅਠਾਸੀ ਵਿੱਚ ਆਈ ਇੱਕ ਹੋਰ ਪੰਜਾਬੀ ਫ਼ਿਲਮ 'ਯਾਰੀ ਜੱਟ ਦੀ' ਨੇ ਰਹਿੰਦੀ-ਖੂੰਹਦੀ ਕਸਰ ਵੀ ਪੂਰੀ ਕਰ ਦਿੱਤੀ। ਮੈਂ ਘਰੇ ਬਿਨਾਂ ਦੱਸਿਆਂ ਪੂਰੇ ਪੰਜ ਵਾਰ ਦੇਖੀ। ਸਾਰੀ ਫ਼ਿਲਮ ਵਿੱਚ ਇੰਗਲੈਂਡ ਦਾ ਮਾਹੌਲ ਦਿਖਾਇਆ ਗਿਆ ਸੀ। ਜਦੋਂ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖਦੀ ਤਾਂ ਅੱਗੋਂ ਪ੍ਰੀਤੀ ਸਪਰੂ ਨਜ਼ਰ ਆਉਂਦੀ। ਮਨ ਵਿੱਚ ਬਿਠਾ ਲਿਆ ਕਿ ਭਾਵੇਂ ਜੋ ਮਰਜ਼ੀ ਹੋ ਜਾਵੇ, ਜਾਣਾ ਤੇ ਬਾਹਰ ਹੀ ਐ। ਫਿਰ ਮੰਗਣਾ ਕੈਨੇਡਾ ਹੋ ਗਿਆ। ਵਿਆਹ, ਜੰਝ, ਮੈਰਿਜ ਪੈਲੇਸ, ਦਾਜ-ਦਹੇਜ, ਕਾਰਾਂ, ਬੱਸਾਂ ਤੇ ਹੋਰ ਵੀ ਕਿੰਨਾ ਕੁਝ। ਗਿਆਰਾਂ ਬੰਦਿਆਂ ਦੀ ਬਰਾਤ ਦੇ ਰਿਵਾਜ ਕਰਕੇ ਚੰਡੀਗੜ੍ਹ ਜਾਣਾ ਪਿਆ। ਮੁੜ ਸਾਲ ਦੀ ਉਡੀਕ ਮਗਰੋਂ ਅਖ਼ੀਰ ਉਹ ਦਿਨ ਆ ਪਹੁੰਚਿਆ। ਸਤਾਈਆਂ ਘੰਟਿਆਂ ਦੀ ਫਲਾਈਟ ਮਗਰੋਂ ਟੋਰਾਂਟੋ ਉਤਰੀ।
ਸੁਪਨੇ ਸਜਾਉਂਦੀ ਜਹਾਜ਼ੋਂ ਬਾਹਰ ਆਈ। ਚੌਂਕਾਂ ਮਾਰਦੇ ਏਅਰਪੋਰਟ 'ਤੇ ਬੰਦੇ ਘੱਟ ਤੇ ਮਸ਼ੀਨਾਂ ਜ਼ਿਆਦਾ ਦਿਸੀਆਂ। ਪਹਿਲੀ ਰਾਤ ਜਦੋਂ ਹਰ ਨਵੀਂ ਵਿਆਹੀ ਦੇ ਮਨ ਵਿੱਚ ਨਾਲ ਦੇ ਨਾਲ ਢੇਰ ਸਾਰੀਆਂ ਗੱਲਾਂ ਕਰਨ ਦੀ ਚਾਹ ਹੁੰਦੀ ਏ, ਜੀਅ ਕਰਦਾ ਏ ਕਿ ਹੱਥ ਫੜ ਕੇ ਪੁੱਛੇ ਕਿ ਤੇਰਾ ਜਹਾਜ਼ ਹੁਣ ਤੱਕ ਦੀ ਜ਼ਿੰਦਗੀ ਦਾ ਸਫ਼ਰ ਕਿੱਦਾਂ ਰਿਹਾ? ਪਰ ਏਦਾਂ ਦਾ ਕੁਝ ਵੀ ਨਹੀਂ ਹੋਇਆ। ਤੜਕੇ ਤੱਕ ਬੱਸ ਰੌਲੇ-ਰੱਪੇ ਅਤੇ ਸ਼ਰਾਬ ਦੇ ਦੌਰ ਚੱਲਦੇ ਰਹੇ। ਮੁੜ ਕੇ ਦਸ ਮਿੰਟਾਂ ਦੀ ਇੱਕ ਸੁਨਾਮੀ ਜਿਹੀ ਆਈ ਤੇ ਆਪਣੇ ਨਾਲ ਸਾਰੇ ਸੁਪਨੇ ਵਹਾ ਕੇ ਲੈ ਗਈ। ਮਗਰੋਂ ਮਹਿਸੂਸ ਹੋਇਆ ਕਿ ਸਾਰਾ ਟੱਬਰ ਹੀ ਏਦਾਂ ਦਾ ਸੀ। ਹਰ ਗੱਲ ਨੂੰ ਡਾਲਰਾਂ ਦੀ ਤੱਕੜੀ ਵਿੱਚ ਤੋਲਦਾ ਹੋਇਆ। ਹਮੇਸ਼ਾ ਇਹੋ ਸਲਾਹਾਂ ਕਿ ਵੱਧ ਡਾਲਰ ਕਿੱਦੇ ਕਮਾਉਣੇ ਨੇ। ਕਈ ਵਾਰ ਆਪੋ ਵਿੱਚ ਲੜ ਵੀ ਪੈਂਦੇ। ਮੁਸ਼ਕ ਮਾਰਦੀ ਫੈਕਟਰੀ ਵਿੱਚ ਭਰ ਗਰਮੀ ਵਿੱਚ ਕੰਮ ਕਰਦੀ ਨੂੰ ਅਕਸਰ ਪੰਜਾਬ ਚੇਤੇ ਆਉਂਦਾ। ਲੱਗਦਾ, ਕੁੜਿੱਕੀ ਵਿੱਚ ਫਸ ਕੇ ਰਹਿ ਗਈ ਸਾਂ। ਸੋਫ਼ੀਆ ਨਾਮ ਦੀ ਕੁੜੀ ਦਾ ਫ਼ੋਨ ਅਕਸਰ ਆਉਂਦਾ ਹੀ ਰਹਿੰਦਾ। ਇਹ ਕਿੰਨੀ ਦੇਰ ਉਸ ਨਾਲ ਗੱਲੀਂ ਲੱਗਾ ਰਹਿੰਦਾ। ਮੈਨੂੰ ਬੜੀ ਤਕਲੀਫ਼ ਹੁੰਦੀ। ਅੰਦਰੋ-ਅੰਦਰ ਸੜਦੀ-ਭੁੱਜਦੀ ਰਹਿੰਦੀ, ਮੇਰੇ ਨਾਲ ਕਿਉਂ ਨਹੀਂ ਇੰਜ ਗੱਲਾਂ ਕਰਦਾ। ਕਿਸੇ ਨਾਲ ਦਿਲ ਫਰੋਲਦੀ ਆਂ ਤਾਂ ਆਖ ਦਿੰਦੇ ਕਿ ਨਾਲ ਕੰਮ ਕਰਦੀ ਏ। ਪਰ ਜਦੋਂ ਉਹ ਇੱਕ-ਦੋ ਵਾਰ ਘਰੇ ਬੈੱਡਰੂਮ ਤੱਕ ਆਣ ਅੱਪੜੀ ਤਾਂ ਫੇਰ ਮੈਥੋਂ ਨਾ ਹੀ ਰਿਹਾ ਗਿਆ। ਕਲੇਸ਼ ਪਾ ਧਾਰਿਆ। ਸਾਰੇ ਆਖਣ, ਇੱਥੇ ਇਹ ਸਭ ਕੁਝ ਆਮ ਜਿਹੀ ਗੱਲ ਏ। ਫੇਰ ਨਿੱਕੀ-ਨਿੱਕੀ ਗੱਲ ਤੋਂ ਪੈਦਾ ਕਲਾ-ਕਲੇਸ਼ ਨਿੱਤ ਦਾ ਵਰਤਾਰਾ ਬਣ ਗਿਆ। ਪਹਿਲਾਂ ਪੁਲਿਸ ਅਤੇ ਫੇਰ ਅਦਾਲਤਾਂ ਤੇ ਹੋਰ ਵੀ ਬੜਾ ਕੁਝ। ਲੌਂਗ ਦੇ ਲਿਸ਼ਕਾਰੇ ਵਾਲਾ ਰਾਜ ਬੱਬਰ ਮੈਨੂੰ ਕਿਧਰੇ ਵੀ ਨਾ ਦਿਸਿਆ ਤੇ ਨਾ ਹੀ ਮੈਂ ਅਸਲ ਜ਼ਿੰਦਗੀ ਦੀ ਪ੍ਰੀਤੂ ਸਪਰੀਓ ਬਣ ਸਕੀ। ਤਲਾਕ ਦੀ ਸੁਣਵਾਈ ਵਾਲੀ ਆਖ਼ਰੀ ਤਰੀਕ ਕੱਲੀ ਬੈਠੀ ਨੂੰ ਕਿੰਨੇ ਵਰ੍ਹੇ ਪਹਿਲਾਂ ਵਾਲਾ ਉਹੀ ਗੁਰਮੁਖ ਸਿੰਘ ਚੇਤੇ ਆ ਗਿਆ। ਪਤਾ ਨਹੀਂ ਕਿਧਰੇ ਹੋਣਾ। ਪਸੰਦ ਨਹੀਂ ਸੀ ਤਾਂ ਕੀ ਹੋਇਆ, ਘੱਟੋ-ਘੱਟ ਮੈਨੂੰ ਉਸ ਦੀਆਂ ਭਾਵਨਾਵਾਂ ਦਾ ਮਜ਼ਾਕ ਨਹੀਂ ਸੀ ਉਡਾਉਣਾ ਚਾਹੀਦਾ। ਹੁਣ ਤਿੰਨ ਦਹਾਕਿਆਂ ਮਗਰੋਂ ਮੇਰੇ ਵਾਲੇ ਉਸੇ ਪੜਾਅ ਵਿੱਚ ਅੱਪੜ ਚੁੱਕੀ ਆਪਣੀ ਧੀ ਨੂੰ ਇੱਕੋ ਗੱਲ ਸਮਝਾਉਂਦੀ ਹਾਂ ਕਿ ਕੁਝ ਪਲਾਂ ਦੀ ਬੱਲੇ-ਬੱਲੇ ਅਤੇ ਚਕਾਚੌਂਧ ਦੀ ਖਾਤਰ ਕਿਸੇ ਗੁਰਮੁਖ ਸਿੰਘ ਨੂੰ ਪੈਸੇ ਵਾਲੀ ਤੱਕੜੀ ਵਿੱਚ ਨਾ ਤੋਲ ਬੈਠੀਂ। ਬੜੀ ਭਾਰੀ ਕੀਮਤ ਚੁਕਾਉਣੀ ਪੈਂਦੀ ਏ।
ਸਾਰੀ ਉਮਰ ਐਸਾ ਜ਼ਹਿਰ ਪੀਣਾ ਪੈਂਦਾ ਹੈ ਜਿਹੜਾ ਨਾ ਕਦੇ ਚੰਗੀ ਤਰ੍ਹਾਂ ਜਿਉਣ ਦਿੰਦਾ ਤੇ ਨਾ ਹੀ ਪੂਰੀ ਤਰ੍ਹਾਂ ਮਰਨ ਦਿੰਦਾ। ਹਰਪ੍ਰੀਤ ਸਿੰਘ ਜਲਵੰਦਾ ਜੀ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਤੁਸੀਂ ਵੀ ਬਾਹਰ ਕੁੜੀਆਂ ਨੂੰ ਭੇਜਣ ਲੱਗੇ ਚੰਗੀ ਤਰ੍ਹਾਂ ਸੋਚ ਕੇ ਭੇਜੋ, ਇਸ ਬਾਰੇ ਆਪਣੇ ਕਮੈਂਟ ਜ਼ਰੂਰ ਕਰਕੇ ਦੱਸੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।